ਕਹ ਰਾ ਵੀਰ ਲੱਗੀ ਹਰ ਮਹਾਦੇ ਜੈ ਕਹ ਰਾ ਵੀਰ ਲੱਗੀ ਹਰ ਮਹਾਦੇ ਜੈ ਦੇਸ਼ੀ ਕਿ ਫਲੇਸ਼ ਪਰ ਗੋਦ ਜਿੰਦਾਬਾਦ ਜੈ ਦੇਸ਼ੀ ਕਿ ਫਲੇਸ਼ ਪਰ ਗੋਦ ਜੈ ਸਿ ਸ਼ਨਾ ਅਸਮਾਜ ਵੰਦੀ ਜਿੰਦਾਬਾਦ ਸਿ ਸ਼ਨਾ ਅਸਮਾਜ ਵੰਦੀ ਜਿੰਦਾਬਾਦ ਉਸ ਤੋਂ ਜਿਵੇਂ ਕਿ ਅਸੀਂ ਅੱਜ ਸਾਰੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਇਕੱਠੇ ਹੋ ਕੇ ਗੇਰੀਆਂ ਮੱਟੀ ਜੀ ਦੇ ਆਫਿਸ ਦੇ ਉੱਪਰ ਘਟਨੇ ਇਕੱਠੇ ਹੋਏ ਸੀਗੇ ਇੱਥੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਮਿਰਨਾਥ ਸਾਡੇ ਪੰਜਾਬ ਦੇ ਚੇਅਰਮੈਨ ਜਿੰਦਾ ਥਾਪੜ ਜੀ ਜੋ ਮੈਂ ਨਾਮ ਨਹੀਂ ਪੁੱਤਾ ਜੀ ਅਤੇ ਪੰਜਾਬ ਦੀ ਸਪੋਰਟੀਮਨ ਜਿਹੜੀ ਹੈ ਜਿਹੜੀ ਇੱਥੇ ਪਹੁੰਚੀ ਹੈ ਆਪਾਂ ਆਪਸ ਵਿੱਚ ਵਿਚਾਰ ਵੰਡਾ ਕਰਦੇ ਹੋਏ ਅਸੀਂ ਤਾਂ ਆਪਣੀ ਟੀਮ ਨਾਲ ਗੱਲ ਕੀਤੀ ਸੋ ਇੱਕ ਚੀਜ਼ ਬੜੀ ਹੀ ਆਮ کافی ਸਾਲਾਂ ਤੋਂ ਅਸੀਂ ਸੁਣਦੇ ਆ ਰਹੇ ਹਾਂ ਕਿ ਹਮੇਸ਼ਾ ਇਹ ਦਿਵਾਨਾ ਧੱਕਾ ਕੀਤਾ ਜਾ ਰਿਹਾ ਹੈ ਆਗੇ ਆਜੋ ਇੱਕ Hindu ਹਮੇਸ਼ਾ ਹੀ ਆਂਤਕਵਾਦ ਦੇ ਨਸ਼ੇ ਦੇ ਵਿਰੋਧ ਵਿੱਚ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ ਔਰ ਜਿਸ ਦੇ باوجود ਕਈ ਜਗ੍ਹਾ ਤੋਂ ਸਮਝੌਤਾ ਦੀਏ ਔਰ ਲਗਾਤਾਰ ਸ਼ਿਫਸਾਇਦਾਂ ਨੂੰ ਆਪਣੀ ਗੋਲੀ ਦਾ ਨਿਸ਼ਾਨਾ ਬਣਾ ਰਹੇ ਨੇ ਆਤੰਕਵਾਦੀ ਔਰ ਸ਼ਿਵ ਸੈਨਾ ਸਮਾਜਵਾਦੀ ਕਈ ਕਾਰਜਕਰਤਾ ਜਿਹੜੇ ਨੇ ਉਹਨਾਂ ਨੂੰ ਥ੍ਰੈਟ ਡੇ ਬਾਈ ਡੇ ਆ ਰਹੀ ਜਿਸ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਅਵਗਤ ਕਰਾਨੇ ਆ ਔਰ ਪ੍ਰਸ਼ਾਸਨ ਤੋਂ ਜਦ ਅਸੀਂ ਮੰਗਨੇ ਆ ਕਿ ਜੇ ਅਸੀਂ ਆਪਣੀ ਜਾਨ ਨੂੰ ਬਚਾਉਣ ਲਈ ਘਟੋ ਜਿਹੜੇ ਸ਼ਿਵ ਸੈਨਿਕ ਨੇ ਪਠਾਨਕੋਟ ਤੋਂ ਨੇ ਬਗੇਰੀਆ ਤੋਂ ਨੇ ਔਰ ਤਲਵਾੜੇ ਤੋਂ ਨੇ ਹੁਸ਼ਿਆਰਪੁਰ ਦੇ ਕਈ ਅਲੱਗ-ਅਲੱਗ ਪਿੰਡਾਂ 'ਚ ਵੀ ਜਿਹੜੇ ਸ਼ਿਵ ਸੈਨਾ ਸਮਾਜਵਾਦੀ ਦੇ ਕੰਮ ਕਰ ਰਹੇ ਨੇ ਉਹਨਾਂ ਨੂੰ ਜਿਹੜੇ ਸੈਟ ਦੇ ਬੇਸ ਤੇ ਉਹਨਾਂ ਦੇ ਆਮ ਲਾਇਸੈਂਸ ਜਿੰਨੇ ਜਲਦੀ ਪ੍ਰਸ਼ਾਸਨ ਬਣਾ ਦੇ ਉਹਨਾਂ ਹੀ ਵਧੀਆ ਰਹੇਗਾ ਕਿਉਂਕਿ ਕਦੇ ਵੀ ਕੋਈ ਵੀ ਆਤਕਵਾਦੀ ਉਸਤਤ ਹੈ ਔਰ ਜਿਸ ਤਰ੍ਹਾਂ ਬਟਾਲੇ ਸ਼ਹਿਰ ਦੇ ਵਿੱਚ ਜਦੀਪ ਮਾਜਰ ਜੀ ਤੇ ਜਾਨਲੇਵਾ ਹਮਲਾ ਕੀਤਾ ਗਿਆ ਕੋਈ ਇੱਕ ਜੀਤੀ ਜਾਦੀ ਮਿਸਾਲ ਹੈ ਕਿ ਰਾਜਨ ਮਹਾਜਨ ਜੀ ਉਹਨਾਂ ਦੇ ਬ੍ਰਦਰ ਉਹਨਾਂ ਦੇ بیٹے ਤੇ ਇੱਕ ਜਾਨਲੇਵਾ ਹਮਲਾ ਕੀਤਾ ਗਿਆ ਸੀ ਫਰਮਾਤਮਾ ਨੇ ਝਾਰ ਬਜਾਈ ਪਰ ਉਦੋਂ ਵੀ ਅਸੀਂ ਪ੍ਰਸ਼ਾਸਨ ਨੂੰ ਕਹਿ ਰਹੇ ਸੀ ਅੱਜ ਫਿਰ ਪ੍ਰਸ਼ਾਸਨ ਅਕੇ ਕੋਹਾਲ ਲਗਾ ਰਹੇ ਹੈ ਕਿ ਇਹਨਾਂ ਨੂੰ ਆਪਣੀ ਜਾਨ ਬਚਾਣ ਲਈ ਆਮ ਲਾਇਸੈਂਸ ਦਿੱਤੇ ਓਕੇ ਨਿੰਦ ਦੱਪੜੀ ਲੋਪ ਹੈ ਹੌਲੀ ਜੈ ਸ਼ੀਰਮ ਅਰਹਨ ਮਾਦੇ ਮੈਂ ਨਿੰਦ ਦੱਪੜੀ ਸ਼ਾਹ ਸਾਡੇ ਪਿਆਰੇ ਸਾਡੇ ਨਾਲ ਸਾਡੇ ਅਸੀਂ ਸੁਭਾ ਮਗਰੀਆਂ ਦੇ ਤੋਂ ਸਿਨਾਇਆ ਸਾਡੇ ਜੀ ਜੋਗੀ ਜੀ ਜੀ ਪਰਿਵਾਰੀ ਨੇ ਪਾਰਟੀ ਨੇ ਤੇ ਸਾਡੀ ਪਰਿਵਾਰੀ ਨੇ ਤੇ ਹਾਜੀ ਨਾ ਦੇ ਅਫਸਰਾਂ ਤੋਂ ਬਾਅਦ ਸਪੈਸ਼ਲ ਟੀਮ ਆਇਆ ਤੇ ਕੋ ਜਿੱਥੇ ਸਾਡੇ ਵਰਕਰ ਪਰਟੀ ਦੇ ਵਰਕਰ ਹੈ ਇਹਦੇ ਸਾਥੀ ਨੇ ਤੇ ਉਹ ਜਦੋਂ ਪਾਰਟੀ ਦੇ ਆਵਾਜ਼ ਬੁਲੰਦ ਕਰਦੇ ਨੇ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਆ ਤੇ ਵਾਅਦੇ ਖਿਲਾਫ ਬੋਲਦੇ ਨੇ ਕਿ ਉਹ ਫਲੈਟ ਕਰਦਾ ਹੈ ਫਲੈਟ ਜਿਹੜਾ ਆਦਾ ਹੈ ਅਸੀਂ ਸਮਾਜ ਦੀ ਨੈਤਿਕਤਾ ਲਈ ਗੱਲ ਕਰਦੇ ਆ ਹਮੇਸ਼ਾ ਸਰਕਾਰ ਦੇ ਨਾਲ ਜੋ ਸਰਕਾਰਾਂ ਬੋਲਦੀ ਹੈ ਸਰਕਾਰ ਵੀ ਬੋਲਦੀ ਹੈ ਕਿ ਨਸ਼ਾ ਬੰਦ ਕਰੋ ਅੱਤਵਾਦਾਂ ਦੇ ਖਿਲਾਫ ਬੋਲੀ ਹੈ ਸੋ ਤੁਸੀਂ ਉਹਨਾਂ ਨੇ ਪ੍ਰੈਸ ਨਾਲ ਹੀ ਬੋਲੇ ਪਰ ਕਿਤੇ ਨਾ ਕਿਤੇ ਜਿਹੜਾ ਕਿ ਸ਼ਿਵ ਸਨਾ ਵਾਲਿਆਂ ਨੂੰ ਅਹੀ ਖੜਾਇਆ ਗਿਆ ਹੈ ਫੈਟ ਸਾਡੇ ਜਿਹੜੇ ਕੋਈ ਸਾਥੀ ਹੈ ਜਿਹੜਾ ਜਿਹੜਾ ਸਾਰਿਆਂ ਨਾਲ ਮੀਟਿੰਗ ਹੋਈ ਹੈ ਕਿੱਥੇ ਜਾ ਕਿ ਕੋਈ ਬੰਦੇ ਫ੍ਰੈਂਟ ਨਹੀਂ ਤੇ ਜਿਨ੍ਹਾਂ ਨੂੰ ਪ੍ਰਸ਼ਾਸਨ ਆਰ ਆ ਦਾ ਸੰਸਦ ਵੀ ਨਹੀਂ ਬਣਾ ਕੇ ਦੇ ਰਹੀ ਕਿ ਇਹਨਾਂ ਕੋਲ ਦਸੰਦ ਹੋਵੇ ਥੋੜੇ ਜਿਹਾ ਨਾ ਹੋਏਗਾ ਕਿ ਸਾਡੇ ਕੋਲ ਦਸੰਦ ਹੈ ਕਿ ਜਿਹੜਾ ਅ ਗਰਮ ਖਿਆਲੀ ਲੋਗ ਆ ਉਹਨਾਂ ਨੂੰ ਮਸੱਲਾ ਲੱਗ ਜਾਂਦਾ ਕਿ ਇਹਨਾਂ ਨੂੰ ਕੋਲੋਂ ਪਿਆਰ ਹੈਗਾ ਤੇ ਕੋਈ ਨਾ ਕੋਈ ਹੋਣੀ ਨਾ ਹੋਣੀ ਕੰਡਾ ਮੈਂ ਅੰਗਾਰ ਦੇ ਲੋਕੋ ਵੀ ਜਿੰਨਾ ਕਿਤੇ ਕਬਰਾਂ ਦੇ ਆ ਪਰ ਮੈਂ ਚਾਹਾਂਗੀ ਕਿ ਜਿਹੜੀ ਕਿ ਸ਼ਲਾ ਦੇ ਜਿਹੜੇ ਵਰਕਰ ਹੈ ਇਹਨਾਂ ਦੀ ਜਿਹੜੀ ਸੁਰੱਖਿਆ ਹੈ ਉਹਨੂੰ ਯਕੀਨੀ ਬਣਾਇਆ ਜਾਵੇ ਤੇ ਕੋਈ ਸਾਥੀ ਹੈ ਮੇਰੇ ਸੰਦੋਖ ਜੀ ਜਿਹੜੇ ਕੀ ਫੜਦੇ ਹੈ ਮੈਨੂੰ ਪਤਾ ਲੱਗਾ ਇਹਨਾਂ ਨੇ ਸਾਰੀ ਦਾਸਾਂ ਇਹ ਕਿ ਮੈਨੂੰ ਮੇਰੀ ਇਰਾਕੀ ਵੀ ਹੋ ਰਹੀ ਹੈ ਤੇ ਮੈਨੂੰ ਕੋਲਾ ਤੇ ਵੀ ਧਮਕੀ ਵੀ ਆਣੀ ਹੈ ਅਗਰ ਇਹਨਾਂ ਨਾਲ ਕੋਈ ਹੋਣੀ ਹਣ ਹੋਣੀ ਕੰਡਾ ਕੱਢਦੀ ਹੈ ਕਿਹਾ ਪ੍ਰਸ਼ਾਸਨ ਦਾ ਜ਼ਿੰਮੇਵਾਰ ਹੋਏਗਾ ਤੇ ਮੈਂ ਚਾਹਾਂਗਾ ਕਿ ਪ੍ਰਸ਼ਾਸਨ ਨੂੰ ਕਹੀਦਾ ਨੂੰ ਸਹੀ ਦੱਸਿਆ ਸਕਿਉਰਟੀ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ ਕਿ ਇਹਨਾਂ ਦਾ ਸਭ ਤੋਂ ਨਾਗਰਿਕਤਾ ਜਾਵੇ ਅਗਰ ਇਹਨਾਂ ਨਾਲ ਕੋਈ ਹੋਣੀ ਹਣ ਹੋਣੀ ਹੁੰਦੀ ਹੈ ਤੇ ਪੂਰਾ ਪੰਜਾਬ ਪ੍ਰਸ਼ਾਸਨ ਦੇ ਖਿਲਾਫ ਇੱਕ ਮੋਰਚਾ ਨੋਕਰੀ ਆਵਾਜ਼ ਉਠਾਏਗਾ ਜੈ ਸ਼੍ਰੀ ਰਾਮ ਜੈ ਮਾ ਕਾਲ ਮੈਂ ਬੰਤੀ ਜੋਗੀ ਯੂਵਾਰਾਸ਼ਟਰੀ ਪ੍ਰਭਾਸ਼ੀ ਸੇਕਸਨ ਸਮਾਜਵਾਦੀ ਤੋਂ ਅੱਜ ਹੋ ਵੀ ਜਿਹੜੇ ਵੱਖ-ਵੱਖ ਹਿੰਦੀ ਦੇ ਤੇ ਬੰਦੇ ਨਾਲ ਆਪਾਂ ਕੰਮ ਕਰਦੇ ਹਾਂ ਅੱਜ ਦੀ ਜਿਹੜੀ ਵਿਸ਼ੇਸ਼ ਮੀਟਿੰਗ ਆ ਉਪਰਾਣਾ ਸ਼ਾਲਾ ਵਿੱਚ ਕਰ ਰਹੀ ਸੀ ਜਿਹਦੇ ਵਿੱਚ ਸਾਡੇ ਰਾਸਤਰੀ ਪ੍ਰਧਾਨ ਜੀ ਸ਼੍ਰੀ ਕਮਲਸਪਤ ਰਾਣੀ ਆਏ ਉਹ ਇਹਦੇ ਸੰਬੰਧ ਵਿੱਚ ਅੱਜ ਜਿਹੜੇ ਸਾਡੇ ਤਲਵਾੜਾ ਤੋਂ ਹਰਜਿੰਦਰਪਾਲ ਹੈਪੀ ਜੀ ਨਰੇਸ਼ ਕੁਮਾਰ ਨਿੱਕਾ ਜੀ ਰਕੇਸ਼ ਭਗਤ ਜੀ ਵਿੱਕੀ ਜੀ ਸੰਤੋਖ ਸਿੰਘ ਵਿੱਕੀ ਜੀ ਅਤੇ ਹੋਰ ਸਾਡੇ ਜਿੰਨੇ ਵੀ ਕਾਰਜਕਰਤਾ ਸਾਰੇ ਪਹੁੰਚੇ ਨੇ ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਸੀ ਉਹ ਇਸੇ ਮੰਦਰ ਵਿੱਚ ਸੀ ਕਿ ਜਿਹੜਾ ਪਿਛਲੇ ਜਿਹੜਾ ਫਲੱਡ ਆਏ ਨੇ ਇੱਕ ਦੇ ਉਹਨਾਂ ਦੇ ਸੰਬੰਧ ਵਿੱਚ ਮੀਟਿੰਗ ਸੀ ਜਿਹੜੀ ਸਾਡੀ ਪਾਰਟੀ ਦੇ ਮੈਂਬਰ ਜਿਹੜੇ ਨੇ ਕੁਝ ਲੋਕਾਂ ਦੇ ਪਿੱਛੇ ਲੱਗ ਗਏ ਜਿੱਦਾਂ ਮੰਨ ਲਓ ਵੀ ਕੋਈ ਨਜਾਇਜ਼ ਖਾਂਦਾ ਸਾਡਾ ਚੱਕ ਰਿਆ ਉਹਦੇ ਸੰਬੰਧ ਵਿੱਚ ਸੀ ਕਿ ਆਪਾਂ ਇਕਜੁੱਟ ਹੋ ਕੇ ਇੱਕ ਉਪਰਾਲਾ ਕਰਕੇ ਜਿਹੜੇ ਜ਼ਰੂਰਤਮੰਦ ਬੰਦੇ ਨੇ ਅੱਜ ਵੀ ਕਾਫੀ ਇਹੋ ਜਿਹੇ ਘਰ ਨੇ ਜਿੰਨਾਂ ਤੱਕ ਸਰਕਾਰ ਨਹੀਂ ਪਹੁੰਚੀ ਅਤੇ ਨਾ ਹੀ ਕੋਈ ਸਰਕਾਰ ਦੇ ਨੁਮਾਇੰਦੇ ਪਹੁੰਚੇ ਨੇ ਉਹਨਾਂ ਤੱਕ ਆਪਾਂ ਜਿਹੜੀ ਕਿ ਉਹ ਪਹੁੰਚ ਕਰ ਸਕੀਏ ਸੋ ਦੂਜੀ ਗੱਲ ਵੀ ਜਿਹੜੇ ਇਹ ਸਰਕਾਰ ਤੁਹਾਨੂੰ ਪਤਾ ਹੈ ਸਰਕਾਰ ਕਿਦਾਂ ਦਾ ਕੰਮ ਕਰ ਰਹੀ ਹੈ ਸੋ ਜਿਹੜੇ ਲੋਕਾਂ ਦੇ ਨਜਾਇਜ਼ ਧੱਕੇ ਤੇ ਨਜਾਇਜ਼ ਜਿਹੜੇ ਪਰਚੇ ਹੋ ਰਹੇ ਨੇ ਉਹਦੇ ਸਬੰਧ ਦੇ ਵਿੱਚ ਵੀ ਆਪਾਂ ਜਿਹੜੀ ਅੱਜ ਦੀ ਜਿਹੜੀ ਵਿਸ਼ੇਸ਼ ਮੀਟਿੰਗ ਸੀ ਉਹ ਕਰਨੀ ਸੋ ਪ੍ਰਧਾਨ ਜੀ ਥੋੜੇ ਲੇਟ ਨੇ ਤੇ ਜਦੋਂ ਪ੍ਰਧਾਨ ਜੀ ਆਣਗੇ ਉਦੋਂ ਪ੍ਰਧਾਨ ਜੀ ਵੀ ਤੁਹਾਨੂੰ ਜਿਹੜੀ ਬਾਈਟ ਆ ਉਹ ਕਰਵਾਵਾਂਗੇ ਸੋ ਆਪਾਂ ਸਿਰਫ ਸਰਕਾਰ ਅਗੇ ਇਹੋ ਬੇਨਤੀ ਕਰਨੇ ਚਾਹੁੰਦੇ ਆ ਕਿ ਉਹ ਕੰਮ ਕਰੋ ਜਿਸ ਨਾਲ ਲੋਕਾਂ ਨੂੰ ਰਾਹਤ ਮਿਲੇ ਉਹ ਕੰਮ ਨਾ ਕਰੋ ਜਿਸ ਨਾਲ ਲੋਕ ਤੁਹਾਨੂੰ ਜਾਣ ਤੋਂ ਬਾਅਦ ਵੀ ਅੱਤੇ ਤੁਹਾਡੇ ਹੁੰਦੇ ਆ ਵੀ ਗਾਲਾਂ ਕੱਢਣ ਬਿਲਕੁਲ ਨਜਾਇਜ਼ ਧੱਕਾ ਨਾ ਕਰੋ ਚਾਹੇ ਉਹ ਕਿਸੇ ਵੀ ਪਾਰਟੀ ਦਾ ਚਾਹੇ ਉਹ ਕਿਸੇ ਵੀ ਸੰਗਠਨ ਦਾ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ ਜਿਹੜੇ ਸਰਕਾਰ ਜਿਹੜੇ ਨੁਮਾਇੰਦੇ ਆ ਜਿਹੜੇ ਦੂਜੇ ਹਿੰਦੂ ਸੰਗਠਨਾਂ ਦੇ ਨੇ ਚਾਹੇ ਸਿੱਖ ਸੰਗਠਨਾਂ ਦੇ ਨੇ ਉਹ ਸਾਰੇ ਇੱਥੇ ਹੀ ਰਹਿਣੇ ਨੇ ਤੁਹਾਨੂੰ ਉਹਨਾਂ ਦੀ ਜ਼ਰੂਰਤ ਪੈਂਦੀ ਰਹਿਣੀ ਆ ਸੋ ਵੀ ਦੀ ਧੱਕਾ ਧੁੱਕਾ ਨਾ ਕਰੋ ਤੇ ਨਾ ਹੀ ਕਰਵਾਓ ਇੰਨਾ ਹੀ ਕਹਿੰਦਾ ਹੈ ਜੈ ਸ਼੍ਰੀ ਰਾਮ ਦਾ